Piri Fakiri Mauj channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਮਾਤਾ ਮਦਾਨ ਵਾਲੀ ਮਦਾਨਨ ਮਾਤਾ ਦਾ ਢਾਲਾ ਲੈ ਕੇ ਹਾਜ਼ਰ ਹੋਏ ਆ। ਦੋਸਤੋ, ਇਹ ਜਿਹੜਾ ਢਾਲਾ ਆ ਮਾਤਾ ਮਦਾਨਣ ਦਾ, ਉਸ ਸਮੇਂ ਕੀਤਾ ਜਾਂਦਾ ਆ ਜਦੋਂ ਤੁਹਾਡੇ ਉੱਤੇ ਕੋਈ ਬਹੁਤ ਵੱਡਾ ਵਾਰ ਕੀਤਾ ਜਾਵੇ, ਜਦੋਂ ਤੁਹਾਡੇ ਉੱਤੇ ਕੋਈ ਕਿਸੇ ਨੇ ਕਾਲਾ ਇਲਮ, ਕਾਲਾ ਜਾਦੂ ਕਰ ਦਿੱਤਾ ਹੋਵੇ, ਜਾਂ ਕੋਈ ਤੁਹਾਡੇ ਉੱਤੇ ਕੋਈ ਬਹੁਤ ਵੱਡਾ ਚੱਕਰ ਚਲਾ ਦਿੱਤਾ ਹੋਵੇ, ਤਾਂ ਉਸ ਸਮੇਂ ਤੁਸੀਂ ਇਹ ਜਿਹੜਾ ਢਾਲਾ ਤੁਸੀਂ ਕਰ ਸਕਦੇ ਹੋ। ਤੁਹਾਡੇ ਕਿਸੇ ਵੀ ਬਿਮਾਰੀ, ਜਿੱਦਾਂ ਕਹਿ ਲਓ ਕਿ ਕੋਈ ਬਿਮਾਰੀ ਲੱਗ ਗਈ, ਕੋਈ ਰੋਗ ਲੱਗ ਗਿਆ, ਜਾਂ ਫਿਰ ਜਦੋਂ ਕੋਈ ਇਲਮ ਕੀਤਾ ਹੱਥ ਪੈਰ ਸੁੰਨ ਹੋ ਗਏ, ਲਕਵਾ ਜਿੱਦਾਂ ਕਹਿੰਦੇ ਅਧਰੰਗ ਦਾ ਅਟੈਕ ਆ ਗਿਆ, ਇਹ ਚੀਜ਼ਾਂ ਉਸ ਸਮੇਂ ਤੁਸੀਂ ਇਸ ਢਾਲੇ ਨੂੰ ਕਰ ਲਓਗੇ, ਉਸੇ ਸਮੇਂ ਜਿਹੜਾ ਜਿਹੜਾ ਰੋਗੀ ਹੈ ਉਹ ਠੀਕ ਹੋ ਜਾਏਗਾ। ਉਹਦਾ ਇਲਾਜ ਵੀ ਤੁਸੀਂ ਕਰਾਓਗੇ ਤਾਂ ਉਹ ਜਲਦ ਤੋਂ ਜਲਦ ਰਿਕਵਰ ਕਰ ਜਾਏਗਾ। ਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਮਾਤਾ ਮਦਾਨਣ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਇਸ ਢਾਲੇ ਦੇ ਨਾਲ ਵੱਡੇ ਤੋਂ ਵੱਡੇ ਰੋਗ ਨੂੰ, ਵੱਡੇ ਤੋਂ ਵੱਡੀ ਬਿਮਾਰੀ ਨੂੰ, ਵੱਡੇ ਤੋਂ ਵੱਡੇ ਇਲਮ ਨੂੰ ਕੱਟਿਆ ਜਾਂਦਾ ਆ। ਕਿਉਂ ਕਰਕੇ ਇਹ ਮਾਤਾ ਮਦਾਨ ਵਾਲੀ ਦਾ ਬਹੁਤ ਵੱਡਾ ਢਾਲਾ ਦੇਣ ਜਾ ਰਿਹਾ ਤੁਹਾਨੂੰ। ਇਹ ਛੋਟਾ ਢਾਲਾ ਨਹੀਂ, ਇਹਨੂੰ ਵੱਡਾ ਹੀ ਕਿਹਾ ਜਾਂਦਾ ਹੈ। ਇਹ ਵੱਡੇ ਕੰਮਾਂ ਦੇ ਵਿੱਚ ਵਰਤੇ ਜਾਂਦੇ ਆ, ਜਿਹੜੇ ਬਹੁਤ ਸਾਰੇ ਗੱਦੀਆਂ ਵਾਲੇ ਜਿਹੜੇ ਹੈਗੇ ਨੇ ਵੱਡੇ ਵੱਡੇ, ਇਸ ਢਾਲੇ ਨੂੰ ਹੀ ਕਰਕੇ ਆਪਣਾ ਜੋ ਵੀ ਸਿਸਟਮ ਆ ਉਹ ਸਹੀ ਕਰਦੇ ਆ ਲੋਕਾਂ ਦਾ। ਤੇ ਜਿਹੜੀ ਵੀ ਇਸ ਢਾਲੇ ਨੂੰ ਕਰਦੇ ਆ, ਉਹਨੂੰ ਤਾਂ ਠੀਕ ਕਰਦੇ ਕਰਦੇ ਆ, ਤੇ ਨਾਲ ਉਹਦੇ ਨਾਲ ਕੀ ਹੁੰਦਾ ਆ, ਅਗਲਾ ਬੰਦਾ ਜਿਹੜਾ ਬਹੁਤ ਜਲਦੀ ਉਹਦਾ ਆਰਾਮ ਲੈ ਲੈਂਦਾ ਆ। ਤੁਸੀਂ ਵੀ ਜੇ ਚਾਹੁੰਦੇ ਹੋ ਕਿ ਤੁਸੀਂ ਆਪ ਖੁਦ ਕਰੋ ਤਾਂ ਤੁਸੀਂ ਖੁਦ ਵੀ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ। ਇਹਦੇ ਵਿੱਚ ਡਰਨ ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਉਂ ਕਰਕੇ ਢਾਲਾ ਬਹੁਤ ਸੌਖਾ ਜਿਹਾ ਆ, ਬਹੁਤ ਸੌਖਾ ਜਿਹਾ ਢਾਲਾ ਹੈ। ਢਾਲਾ ਵੱਡਾ ਕਰਨਾ ਬਹੁਤ ਸੌਖਾ ਆ, ਤੁਸੀਂ ਕਰ ਲਓਗੇ, ਤੁਹਾਡਾ ਬੈਨੀਫਿਟ ਤੁਹਾਨੂੰ ਸਾਹਮਣੇ ਮਿਲੂਗਾ। ਹੁਣ ਤੁਸੀਂ ਜਿੱਦਾਂ ਮੈਂ ਗੱਲ ਕੀਤੀ ਕਿ ਤੁਹਾਡਾ ਮੰਨ ਲਓ ਕੋਈ ਦੁਸ਼ਮਣ ਹੋਵੇ, ਜਿਹਨਾਂ ਤੁਹਾਨੂੰ ਪਤਾ ਨਹੀਂ ਕਿ ਤੁਹਾਡਾ ਕੌਣ ਦੁਸ਼ਮਣ ਆ, ਠੀਕ ਹੈ, ਤੁਹਾਡੇ ਉੱਤੇ ਵਾਰ ਕਰ ਦਿੱਤਾ ਕਿਸੇ ਨੇ, ਤੁਸੀਂ ਰਾਤ ਨੂੰ ਸੁੱਤੇ ਪਏ ਹੋ, ਸੁੱਤੇ ਪਏ ਤੁਹਾਨੂੰ ਇੱਕਦਮ ਅਟੈਕ ਆ ਗਿਆ, ਤੁਹਾਡਾ ਜਿਹੜਾ ਸਰੀਰ ਹੈ ਅੱਧਾ ਪਾਸਾ ਜਿਹੜਾ, ਕਈ ਵਾਰ ਕਈਆਂ ਨੂੰ ਰਾਤ ਨੂੰ ਸੁੱਤਿਆਂ ਪਿਆਂ ਨੂੰ ਅਧਰੰਗ ਹੋ ਜਾਂਦੀ ਹੈ। ਅਧਰੰਗ ਦਾ ਮਤਲਬ ਕਿ ਤੁਹਾਡਾ ਅੱਧਾ ਪੀਸ ਲਕਵਾ ਮਾਰ ਜਾਂਦਾ ਹੈ, ਅੱਧਾ ਸਰੀਰ ਖੜ੍ਹ ਜਾਂਦਾ ਹੈ, ਸੁੰਨ ਹੋ ਜਾਂਦਾ। ਉਹਦੇ ਵਿੱਚ ਕੀ ਉਹ ਕਿਉਂ ਹੁੰਦਾ ਆ? ਉਹਦੇ ਵਿੱਚ ਕੀ ਹੁੰਦਾ ਹੈ, ਮਸਾਣੀ ਨੂੰ ਛੱਡਿਆ ਜਾਂਦਾ ਆ। ਇੱਕ ਮਸਾਣੀ ਜਿਹੜੀ ਹੈਗੀ ਹੈ, ਮਸਾਣੀਆਂ ਤਾਂ ਇੱਕ ਸੌ ਪੈਂਹਠ ਮਸਾਣੀਆਂ, ਉਹਦੇ ਵਿੱਚੋਂ ਇੱਕ ਮਸਾਣੀ ਹੈ ਜਿਹੜੀ ਬਹੁਤ ਜਲਦੀ ਬਹੁਤ ਛੇਤੀ ਜਿਹੜਾ ਕਿ ਬੰਦੇ ਨੂੰ ਅਧਰੰਗ ਦਾ ਜਿਹੜਾ ਸ਼ਿਕਾਰ ਕਰ ਦਿੰਦੀ ਆ। ਤੋ ਜੇ ਮਸਾਣੀ ਨੂੰ ਕੱਟਣਾ ਆ, ਮਸਾਣੀ ਨੂੰ ਕੱਟਣ ਵਾਸਤੇ ਇਹ ਮਾਤਾ ਮਦਾਨ ਵਾਲੀ ਦਾ ਢਾਲਾ ਆ, ਕਿਉਂ ਕਰਕੇ ਮੈਦਾਨ ਵਾਲੀ ਮਾਤਾ ਤੋਂ ਸਾਰੀਆਂ ਮਸਾਣੀਆਂ ਉੱਥੋਂ ਹੀ ਚੱਲਦੀਆਂ ਆ, ਉਹਦੇ ਕੋਲੋਂ ਹੀ ਚੱਲ ਕੇ ਆਉਂਦੀਆਂ, ਕਿਉਂ ਕਰਕੇ ਮਾਤਾ ਮਦਾਨਣ ਵੀ ਮਸਾਣੀ ਦਾ ਰੂਪ ਹੀ ਆ। ਸੋ ਇਸ ਕਰਕੇ ਮੈਦਾਨ ਵਾਲੀ ਮਾਤਾ ਦੇ ਅੱਗੇ ਜਿਹੜੀ ਵੀ ਫਰਿਆਦ ਕੀਤੀ ਜਾਊਗੀ, ਮਾਤਾ ਦਾ ਭੋਗ ਪ੍ਰਸ਼ਾਦ ਦਿੱਤਾ ਜਾਊਗਾ, ਕੰਮ ਬਹੁਤ ਛੇਤੀ ਤੁਹਾਡਾ ਸਿਰੇ ਚੜੂਗਾ। ਤਾਂ ਦੋਸਤੋ, ਹੁਣ ਗੱਲ ਕੀਤੀ ਵੀ ਮਸਾਣੀ ਦੇ ਰੋਗ ਦੀ, ਜਿਵੇਂ ਮਸਾਣੀ ਨੂੰ ਕਿਸੇ ਨੇ ਛੱਡ ਦਿੱਤਾ ਤੇ ਮਸਾਣੀ ਨੇ ਸਾਰਾ ਪਾਸਾ ਜਿਹੜਾ ਰਹਿ ਗਿਆ, ਤੁਸੀਂ ਕੀ ਕਰਨਾ, ਜੇ ਤੁਹਾਨੂੰ ਲੱਗੇ ਕੋਈ ਇੱਦਾਂ ਦੀ ਸ਼ਿਕਾਇਤ ਹੋਈ ਹੈ, ਤੁਸੀਂ ਉਸ ਤੋਂ ਅਗਲੇ ਦਿਨ ਹੀ ਇਸ ਢਾਲੇ ਨੂੰ ਕਰਨਾ ਹੈ, ਠੀਕ ਹੈ। ਢਾਲੇ ਨੂੰ ਕਰਨਾ ਕਿੱਦਾਂ, ਤੁਸੀਂ ਪਹਿਲਾਂ ਸੁਣ ਲਓ। ਤੁਸੀਂ ਮਾਤਾ ਮਦਾਨ ਵਾਲੇ ਦੀ ਇੱਕ ਆਟੇ ਦੀ ਕੜਾਹੀ ਤਿਆਰ ਕਰਨੀ ਹੈ। ਆਟੇ ਦਾ ਜਿਹੜਾ ਕੜਾਹ ਜਿਹੜਾ ਕਹਿੰਦੇ ਆ ਉਹ ਬਣਾਇਆ, ਠੀਕ ਹੈ, ਬਣਾਉਣਾ। ਮਾਤਾ ਮਦਾਨ ਵਾਲੀ ਦਾ ਦੀ ਕੜਾਹੀ ਤਿਆਰ ਕਰਨੀ ਆ ਆਟੇ ਦੀ। ਆਟੇ ਦੀ ਕੜਾਹੀ ਤਿਆਰ ਤੁਸੀਂ ਕਰ ਲੈਣੀ ਆ, ਥੋੜ੍ਹੀ ਕੱਚੀ ਪੱਕੀ ਰੱਖਣੀ ਆ, ਕੱਚੀ ਜਿਹੀ ਹੋਵੇ ਚਾਹੇ, ਠੀਕ ਹੈ। ਤੁਸੀਂ ਕੀ ਕਰਨਾ, ਸਿਰਫ ਆਟਾ ਪਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਉਹਦੀ ਕੜਾਹੀ ਤਿਆਰ ਕਰ ਲੈਣੀ ਆ, ਉਹਦੇ 'ਚ ਕੁਛ ਪਾਉਣ ਦੀ ਲੋੜ ਨਹੀਂ, ਠੀਕ ਹੈ। ਜਦੋਂ ਤੁਸੀਂ ਕੜਾਹੀ ਤਿਆਰ ਕਰ ਲਈ ਤੇ ਨਾਲ ਤੁਸੀਂ ਲੈਣੇ ਆ ਚਾਰ ਲੱਡੂ। ਚਾਰ ਲੱਡੂ ਜਿਹੜੇ ਮੋਤੀਚੂਰ ਦੇ ਲੈ ਲਓ, ਬੇਸਣ ਦੇ ਲੈ ਲਓ, ਚਾਹੇ ਕੋਈ ਬੂੰਦੀ ਵਾਲੇ ਲੈ ਲਓ, ਚਾਰ ਲੱਡੂ ਲੈ ਲੈਣੇ ਆ। ਚਾਰ ਲੱਡੂਆਂ ਨੂੰ ਤੁਸੀਂ ਇੱਕ ਇੱਕ ਟਿੱਕਾ ਜਿਹੜਾ ਆ ਸੰਧੂਰ ਦਾ ਲਾਉਣਾ, ਇੱਕ ਇੱਕ ਟਿੱਕਾ ਕੱਜਲ ਦਾ ਲਾਉਣਾ, ਠੀਕ ਹੈ ਜੀ। ਚਾਰ ਜਿਹੜੇ ਲੱਡੂ ਆ ਉਹਨਾਂ ਨੂੰ ਚਾਰ ਟਿੱਕੇ ਸੰਧੂਰ ਦੇ, ਚਾਰ ਹੀ ਕੱਜਲ ਦੇ ਲਾਉਣੇ ਆ। ਉਸ ਤੋਂ ਬਾਅਦ ਜਿਹੜੇ ਉਹ ਚਾਰ ਲੱਡੂ ਆ ਉਹਦੇ ਸਿਰ ਤੋਂ ਜਿਹੜਾ ਤੁਹਾਡਾ ਰੋਗੀ ਹੈ, ਜਿਹਦੇ ਉੱਤੇ ਕੋਈ ਤੁਹਾਨੂੰ ਲੱਗਦਾ ਕਿ ਉੱਤੇ ਇਲਮ ਕੀਤਾ ਗਿਆ ਆ ਜਾਂ ਉਹਨੂੰ ਕੋਈ ਐਸਾ ਰੋਗ ਲੱਗ ਗਿਆ ਹੋਵੇ, ਉਹਨੂੰ ਉਸੇ ਸਮੇਂ ਤੁਸੀਂ ਕੀ ਕਰਨਾ, ਪੁੱਠੇ ਸੱਤ ਵਾਰ ਉਹਦੇ ਸਿਰ ਤੋਂ ਵਾਰ ਲੈਣੇ ਚਾਰ ਲੱਡੂ, ਠੀਕ ਹੈ। ਚਾਰ ਲੱਡੂ ਵਾਰ ਕੇ ਤੁਸੀਂ ਕਿਸੇ ਲਿਫਾਫੇ 'ਚ ਪਾ ਲੈਣੇ ਆ। ਉਸੇ ਤਰ੍ਹਾਂ ਜਿਹੜੀ ਕੜਾਹੀ ਹੈ, ਕੜਾਹੀ ਵੀ ਤੁਸੀਂ ਕਿਸੇ ਇੱਦਾਂ ਦੇ ਬਰਤਨ 'ਚ ਪਾ ਲਿਓ ਜਾਂ ਗੜਵੀ ਮਟਕੀ 'ਚ ਪਾ ਲਿਓ। ਮਟਕੀ 'ਚ ਪਾ ਕੇ ਤੁਸੀਂ ਉਹਦੇ ਸਿਰ ਤੋਂ ਸੱਤ ਵਾਰ ਸਿਰ ਤੋਂ ਘੁਮਾ ਲੈਣੀ ਆ, ਸੱਤ ਵਾਰ ਸਿਰ ਤੋਂ ਲੈ ਕੇ ਪੈਰਾਂ ਤੱਕ ਲਾਣੀ ਆ, ਠੀਕ ਹੈ। ਕੜਾਹੀ ਲਾ ਲੈਣੀ ਆ। ਕੜਾਹੀ 'ਤੇ ਚਾਰ ਲੱਡੂ ਤੁਸੀਂ ਨਾਲ ਲੈ ਲੈਣੇ ਆ, ਨਾਲ ਦੋ ਅਗਰਬੱਤੀਆਂ ਲੈਣੀਆਂ ਅਤੇ ਇੱਕ ਤੁਸੀਂ ਨਾਲ ਸਰ੍ਹੋਂ ਦੇ ਤੇਲ ਦਾ ਦੀਵਾ ਲੈ ਲੈਣਾ, ਠੀਕ ਹੈ। ਇਹ ਤੁਸੀਂ ਕਿੱਥੇ ਜਾਣਾ, ਕਿੱਥੇ ਹੈ, ਜਿੱਥੇ ਚੁਰਾਹਾ ਹੋਵੇ, ਚੁਰਾਹਾ ਇੱਦਾਂ ਦਾ ਸੁੰਨਸਾਨ ਹੋਵੇ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਚਾਹੇ ਢਾਲਾ ਰਾਤ ਨੂੰ ਬਾਰਾਂ ਵਜੇ ਕਰ ਦਿਓ, ਚਾਹੇ ਇੱਕ ਵਜੇ ਕਰ ਦਿਓ, ਦੋ ਵਜੇ ਕਰ ਦਿਓ, ਜਿੱਥੇ ਮਰਜ਼ੀ ਕਰ ਦਿਓ, ਚਾਹੇ ਤੁਹਾਨੂੰ ਮੈਦਾਨ ਦੇ ਵਿੱਚ ਖੁੱਲ੍ਹੇ 'ਚ ਕਿਤੇ ਚੁਰਾਹਾ ਲੱਭਦਾ ਆ ਕਿਸੇ ਪਾਸੇ, ਉੱਧਰਲੇ ਪਾਸੇ ਜਾ ਕੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਜਦੋਂ ਢਾਲਾ ਕਰਨ ਜਾਣਾ ਤੁਸੀਂ, ਇੰਨਾ ਦੇਖ ਲੈਣਾ ਕਿ ਤੁਹਾਡੇ ਨਾਲ ਜਿਹੜਾ ਵੀ ਇਨਸਾਨ ਕੋਈ ਤੁਸੀਂ ਨਾਲ ਜਿਹਨੂੰ ਲੈ ਕੇ ਚੱਲੇ, ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ, ਠੀਕ ਹੈ। ਉਹਨੂੰ ਪਹਿਲੇ ਸਮਝਾ ਦੇਣਾ ਕਿ ਸਾਡੇ ਨਾਲ ਮੇਰੇ ਨਾਲ ਰਸਤੇ 'ਚ ਮੈਨੂੰ ਬੁਲਾਉਣਾ ਨਹੀਂ, ਗੱਲ ਨਹੀਂ ਕਰਨੀ। ਵਾਪਸੀ ਜਿੱਦਾਂ ਜਾਣਾ ਉੱਦਾਂ ਹੀ ਤੁਸੀਂ ਵਾਪਸ ਆ ਜਾਣਾ ਬਿਨਾਂ ਗੱਲ ਕੀਤੇ ਹੋਏ। ਤਾਂ ਇਹ ਢਾਲਾ ਜਿਹੜਾ ਲਾਭ ਪੂਰਾ ਦੇਊਗਾ, ਤਾਂ ਇਹਨੇ ਪੂਰਾ ਕੰਮ ਕਰਨਾ ਤੁਹਾਡਾ ਜਿਹੜਾ। ਜੇ ਤੁਸੀਂ ਆਪਸ 'ਚ ਗੱਲਾਂ ਵੀ ਕਰਦੇ ਰਹੇ ਤਾਂ ਵੀ ਤੁਹਾਡਾ ਕੰਮ ਨਹੀਂ ਹੋਣਾ। ਫਿਰ ਖਾਸ ਗੱਲ ਇਹ ਹੈ ਕਿ ਜਦੋਂ ਤੁਸੀਂ ਢਾਲਾ ਕਰਨਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਜੇ ਪਿੱਛੇ ਮੁੜ ਕੇ ਦੇਖਿਆ ਤਾਂ ਵੀ ਤੁਹਾਡੀ ਉਹ ਚੀਜ਼ ਤੁਹਾਡੇ ਨਾਲ ਉਸੇ ਸਮੇਂ ਆ ਜਾਣੀ ਆ, ਠੀਕ ਹੈ। ਪਰ ਹੁਣ ਜਦੋਂ ਇਹ ਤੁਸੀਂ ਸਮਾਨ ਲੈ ਕੇ ਜਾਣਾ, ਰੱਖਦੇ ਸਮੇਂ ਮਾਤਾ ਮੈਦਾਨ ਵਾਲੀ ਨੂੰ ਯਾਦ ਕਰ ਲੈਣਾ ਕਿ ਹੇ ਮਾਤਾ ਮਦਾਨਣ, ਹੇ ਮਾਤਾ, ਜੋ ਵੀ ਸਾਡੇ ਉੱਤੇ ਕੋਈ ਵੀ ਕਿਸੇ ਨੇ ਕੀਤਾ ਕਰਾਇਆ ਇਲਮ ਚਲਾਇਆ, ਇਹਨੂੰ ਦੂਰ ਕਰ ਦੇ। ਜਿਹਨੇ ਵੀ ਸਾਡੇ ਉੱਤੇ ਕੋਈ ਚੀਜ਼, ਭਾਰੀ ਚੀਜ਼, ਕਾਲਾ ਜਾਦੂ ਕੁਝ ਕਰਕੇ ਸਾਡੇ ਉੱਤੇ ਰੋਗ ਲਾਇਆ, ਇਹਨੂੰ ਉਸੇ ਸਮੇਂ ਕੱਟ ਦੇ। ਤੁਸੀਂ ਮਾਤਾ ਮਦਾਨਣ ਦੇ ਅੱਗੇ ਖੜ੍ਹ ਕੇ ਪੰਜ ਸੱਤ ਮਿੰਟ ਫਰਿਆਦ ਕਰਨੀ ਆ। ਤੁਸੀਂ ਦੀਵਾ ਜਿਹੜਾ ਆ ਉੱਥੇ ਜਲਾ ਦੇਣਾ ਅਤੇ ਨਾਲ ਅਗਰਬੱਤੀਆਂ ਵੀ ਲਾ ਦੇਣੀਆਂ ਦੋ ਉਸੇ ਸਮੇਂ, ਅਤੇ ਜਿਹੜਾ ਮਟਕਾ ਅਤੇ ਲੱਡੂ ਉੱਥੇ ਰੱਖ ਦੇਣੇ ਆ, ਠੀਕ ਹੈ, ਚੁਰਾਹੇ ਦੇ ਵਿੱਚ ਹੀ। ਇੰਨਾ ਕੰਮ ਕਰਕੇ ਤੁਸੀਂ ਆ ਜਾਣਾ, ਤੁਹਾਡਾ ਜਿਹੜਾ ਰੋਗੀ ਆ ਥੋੜ੍ਹੇ ਦਿਨਾਂ 'ਚ ਸਹੀ ਹੋ ਜਾਊਗਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।